ਸਭ ਤੋਂ ਪਹਿਲਾਂ ਆਪਾਂ ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰ ਲੈਂਦੇ ਆ ਟਰੰਪ ਸਾਹਿਬ ਦੇ ਆਪਾਂ ਨੂੰ ਦਿੱਤੇ ਹੋਏ ਨਵੇਂ ਗਿਫਟ ਦੀ, ਜਿਹੜੇ ਉਹ ਟੈਰਿਫ ਦੀ ਗੱਲ ਕੀਤੀ ਆ 25% ਹਾਈਕ ਦੀ। ਤਾਂ ਉਹਦੇ 'ਚ ਕਿਹੜੇ ਮੇਨ ਸੈਕਟਰ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਸੈਟਬੈਕ ਲੱਗੂਗਾ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਊਗਾ? ਕਿਉਂਕਿ ਨੁਕਸਾਨ ਉਹਨਾਂ ਸੈਕਟਰਸ ਨੂੰ, ਉਹਨਾਂ ਕੰਪਨੀਆਂ ਨੂੰ ਹੋਣਾ ਵਾ ਜਿਹੜੀਆਂ ਅਮਰੀਕਾ ਦੇ ਵਿੱਚ ਇੰਡੀਆ ਦੀ ਤਰਫੋਂ, ਇੰਡੀਆ ਦੇ ਵੱਲੋਂ ਸਭ ਤੋਂ ਜ਼ਿਆਦਾ ਐਕਸਪੋਰਟ ਕਰਦੀਆਂ ਨੇ। ਸਭ ਤੋਂ ਪਹਿਲਾਂ ਆਉਂਦਾ ਉਹਦੇ ਵਿੱਚ ਜੈਮਸ ਤੇ ਜਿਊਲਰੀ ਸੈਕਟਰ। ਇੰਡੀਆ ਕਿੰਨਾ ਜ਼ਿਆਦਾ ਐਕਸਪੋਰਟ ਕਰਦਾ ਵਾ ਕੱਲੀ ਇਸ ਇੰਡਸਟਰੀ ਦੇ ਵਿੱਚ? 10 ਬਿਲੀਅਨ ਡਾਲਰ ਦਾ, ਮਤਲਬ ਕਿ ਬਹੁਤ ਹੀ ਜ਼ਿਆਦਾ ਵੱਡੀ ਇਹ ਅਮਾਉਂਟ ਆ। ਇੰਡੀਅਨ ਜਿਹੜੀਆਂ ਕੰਪਨੀਆਂ ਨੇ ਜਿਊਲਰੀ ਸੈਕਟਰ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦਾ ਇੱਕ ਬਹੁਤ ਹੀ ਜ਼ਿਆਦਾ ਵੱਡਾ ਪੋਰਸ਼ਨ ਆ ਜਿਹੜਾ ਅਮਰੀਕਾ ਦੇ ਵਿੱਚ ਆਪਣੀਆਂ ਪ੍ਰੋਡਕਟਸ ਨੂੰ ਵੇਚਦੇ ਆ। ਇਹਨਾਂ ਨੂੰ ਬਹੁਤ ਵੱਡਾ ਇੱਕ ਸੈਟਬੈਕ ਲੱਗਣ ਵਾਲਾ ਵਾ ਇਸ ਟੈਰਿਫ ਦੇ ਨਾਲ। ਉਸ ਤੋਂ ਬਾਅਦ ਹੈਗੀਆਂ ਫਾਰਮਾਸਿਊਟੀਕਲ ਕੰਪਨੀਆਂ, ਨਾਨ ਪੇਟੈਂਟ ਡਰੱਗਸ, ਮਤਲਬ ਉਹ ਵਾਲੀਆਂ ਕੰਪਨੀਆਂ ਜਿਹੜੀਆਂ ਡਰੱਗਸ ਬਣਾਉਂਦੀਆਂ ਨੇ ਪਰ ਉਹਨਾਂ ਨੂੰ ਆਪਣੇ ਨਾਮ ਤੇ ਨਹੀਂ ਵੇਚਦੀਆਂ, ਆਪਣੇ ਨਾਮ ਦੇ ਉੱਪਰ ਪੇਟੈਂਟ ਨਹੀਂ ਕਰਵਾਉਂਦੀਆਂ। ਉਹਦੇ ਵਿੱਚ ਅਮਰੀਕਾ ਦੇ ਵਿੱਚ ਡਰੱਗਸ ਭੇਜਣ ਵਾਲਾ ਸਭ ਤੋਂ ਵੱਡਾ ਕੰਟਰੀ ਹੈ ਇੰਡੀਆ, ਤੇ ਮੇਨ ਇੰਡੀਆ ਦੀਆਂ ਕੰਪਨੀਆਂ ਨੇ ਡਾਕਟਰ ਰੈਡੀ ਹੋਈ, ਸਨ ਫਾਰਮਾ ਹੋਈ, ਸਿਪਲਾ ਹੋਈ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਮੇਨ ਕੰਮ ਯੂਐਸ ਤੋਂ ਚੱਲਦਾ ਵਾ। ਇਹ ਜਿਹੜੀਆਂ ਕੰਪਨੀਆਂ, ਇਹਨਾਂ ਦਾ ਟੋਟਲ ਜਿਹੜਾ ਰੈਵਨਿਊ ਆ, ਟੋਟਲ ਇਹਨਾਂ ਦੀ ਇਨਕਮ ਆ, ਆਮਦਨ ਆ, ਉਹਦਾ 30%, ਮਤਲਬ ਤੀਜਾ ਹਿੱਸਾ ਇਕੱਲੇ ਅਮਰੀਕਾ ਤੋਂ ਆਉਂਦਾ। ਤਾਂ ਇਹ ਕੰਪਨੀਆਂ ਦੇ ਲਈ ਕਮ ਸੇ ਕਮ ਹੁਣ ਦੀ ਗੱਲ ਕਰ ਦਿੰਨੇ ਆ, ਕਿਉਂਕਿ ਬਿਜ਼ਨਸ ਦੇ ਵਿੱਚ ਵੀ ਕੁਝ ਸਥਾਈ ਨਹੀਂ ਹੁੰਦਾ, ਪਰ ਫਿਲਹਾਲ ਲਈ ਇੱਕ ਸ਼ਾਰਟ ਟਰਮ ਦੇ ਲਈ ਇੱਕ ਵੱਡਾ ਸੈਟਬੈਕ ਇਹਨੂੰ ਕਿਹਾ ਜਾ ਸਕਦਾ। ਹੁਣ ਇਕੱਲੇ ਇੰਡੀਆ ਤੋਂ, ਹੁਣ ਆਪਾਂ ਦੇਖ ਲੈਂਦੇ ਹਾਂ ਵੀ ਇੰਡੀਆ ਕਿੰਨਾ ਕੁ ਵੱਡਾ ਪਲੇਅਰ ਆ ਅਮਰੀਕਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ, ਦਵਾਈਆਂ ਦੇ ਵਿੱਚ। ਜੇ ਕਿਤੇ ਵੀ 10 ਪ੍ਰਿਸਕ੍ਰਿਪਸ਼ਨਸ ਲਿਖੀਆਂ ਜਾਂਦੀਆਂ ਨੇ, ਉਹਨਾਂ 10 ਦੇ ਵਿੱਚੋਂ 4 ਹੁੰਦੀਆਂ ਨੇ ਇੰਡੀਅਨ ਕੰਪਨੀਆਂ ਦੀਆਂ। ਇੰਨੀ ਵੱਡੀ ਮਾਰਕੀਟ ਆ ਅਮਰੀਕਾ ਇੰਡੀਅਨ ਕੰਪਨੀਆਂ ਦੇ ਲਈ ਦਵਾਈਆਂ ਦੇ ਤੌਰ ਤੇ, ਤਾਂ ਇੱਕ ਬਹੁਤ ਵੱਡਾ ਇਹ ਨੈਗੇਟਿਵ ਇਫੈਕਟ ਹੈਗਾ। ਅਗਲਾ ਜਿਹੜਾ ਸੈਟਬੈਕ ਹੈਗਾ ਉਹ ਟੈਕਸਟਾਈਲ ਵਾਲਿਆਂ ਨੂੰ, ਐਪਰਲ ਵਾਲਿਆਂ ਨੂੰ, ਮਤਲਬ ਕੱਪੜੇ ਬਣਾਉਣ ਵਾਲੀਆਂ ਕੰਪਨੀਆਂ ਜਿਹੜੀਆਂ ਅਮਰੀਕਾ ਦੀਆਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਹੋਲਸੇਲ ਦੇ ਗਰੁੱਪ ਨੇ, ਉਹਨਾਂ ਨੂੰ ਆਪਣੇ ਕੱਪੜੇ ਭੇਜਦੀਆਂ ਨੇ, ਚਾਹੇ ਵਾਲਮਾਰਟ ਹੋ ਗਿਆ ਜਾਂ ਕੋਈ ਵੀ ਹੋਰ ਹੋ ਗਿਆ। ਇੱਥੇ ਇੱਕ ਬੜੀ ਦਿਲਚਸਪ ਤੇ ਹਾਸੋਹੀਣੀ ਚੀਜ਼ ਇਹ ਹੈਗੀ ਆ, ਹੁਣ ਤੋਂ ਸਿਰਫ ਕੁਝ ਟਾਈਮ ਪਹਿਲਾਂ ਇੰਡੀਆ ਨੇ ਅਮਰੀਕਾ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੀ ਇਸ ਇੰਡਸਟਰੀ ਦੇ ਉੱਪਰ ਟੈਕਸ ਘਟਾਇਆ ਜਾਵੇ, ਕਿਉਂਕਿ ਇੰਡੀਆ ਨੂੰ ਕੰਪੀਟ ਕਰਨ ਦੇ ਵਿੱਚ ਜਿਹੜਾ ਦੂਸਰਾ ਕੰਟਰੀ ਹੈਗਾ ਪੂਰੀ ਦੁਨੀਆ 'ਚ, ਉਹ ਹੈਗਾ ਵੀਅਤਨਾਮ। ਤੇ ਇੰਡੀਆ ਨੇ ਕਿਹਾ ਸੀ ਟਰੰਪ ਸਾਹਿਬ ਨੂੰ, ਮੋਦੀ ਹੋਣਾਂ ਦੇ ਪੱਕੇ ਦੋਸਤ ਨੂੰ, ਕਿ ਸਾਡੇ ਦੇ ਉੱਪਰ ਜਿਹੜਾ ਟੈਕਸ ਹੈਗਾ ਉਹ ਵੀਅਤਨਾਮ ਤੋਂ ਘਟਾਇਆ ਜਾਵੇ। ਕਹਾਣੀ ਬਿਲਕੁਲ ਉਲਟੀ ਹੋ ਜਾਂਦੀ ਹੈ ਇੱਥੇ। ਉਹ ਜਿਵੇਂ ਕਿ ਹਿੰਦੀ ਫਿਲਮ ਦਾ ਗਾਣਾ ਵਾ ਕਿ "दुश्मन ना करे दोस्त ने वो काम किया है, उम्र भर का गम हमें इनाम दिया है।" ਤਾਂ ਉਹੀ ਚੀਜ਼ ਹੋਈ ਹੈ ਇੱਥੇ ਮੋਦੀ ਸਾਹਿਬ ਨਾਲ, ਇੰਡੀਅਨ ਕੰਪਨੀਆਂ ਦੇ ਨਾਲ।
ਤਾਂ ਜਿਹੜਾ ਇੱਕ ਇੰਡੀਆ ਦਾ ਬਹੁਤ ਹੀ ਵੱਡਾ ਐਕਸਪੋਰਟ ਦਾ ਭਾਗ ਸੀਗਾ, ਜਿਹਦੇ ਉੱਪਰ ਟੈਕਸ ਘੱਟ ਕਰਨ ਨੂੰ ਕਿਹਾ ਗਿਆ ਸੀ, ਉਹਦੇ ਉੱਪਰ ਟੈਕਸ ਹੁਣ ਬਹੁਤ ਹੀ ਜ਼ਿਆਦਾ ਲੱਗਣ ਵਾਲਾ। ਤਾਂ ਇੰਡੀਆ ਦੀਆਂ ਮੇਨ ਕੰਪਨੀਆਂ ਵੈਲਸਪਨ ਲਿਵਿੰਗ ਹੋ ਗਈ, ਇੰਡੋ ਕਾਊਂਟ ਹੋ ਗਈ ਜਾਂ ਅਰਵਿੰਦ ਫੈਸ਼ਨ, ਇਹ ਕੰਪਨੀਆਂ ਨੇ, ਇਹਨਾਂ ਨੂੰ ਜ਼ਰੂਰ ਕੁਛ ਹੱਦ ਤੱਕ, ਕੁਛ ਹੱਦ ਤੱਕ ਨਹੀਂ, ਉਸ ਤੋਂ ਥੋੜਾ ਜ਼ਿਆਦਾ ਦਾ ਸੈਟਬੈਕ ਲੱਗੂਗਾ। ਨੈਗੇਟਿਵ ਨਿਊਜ਼ ਹੈ ਇਹਨਾਂ ਕੰਪਨੀਆਂ ਦੇ ਲਈ। ਹੁਣ ਅਗਲੀ ਗੱਲ ਕਰੀਏ ਆਪਾਂ ਇਲੈਕਟ੍ਰੋਨਿਕਸ ਦੀ। ਇਲੈਕਟ੍ਰੋਨਿਕਸ ਦੇ ਵਿੱਚ ਹੁਣ ਤੋਂ ਥੋੜੀ ਦੇਰ ਪਹਿਲਾਂ ਪਹਿਲੀ ਵਾਰ ਇੰਡੀਆ ਚਾਈਨਾ ਨੂੰ ਪਛਾੜ ਕੇ ਨੰਬਰ 1 ਕੰਟਰੀ ਬਣਿਆ ਸੀ, ਜਿਹੜਾ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਟ੍ਰੋਨਿਕਸ ਦਾ ਸਮਾਨ ਵੇਚਦਾ ਵਾ। ਪਰ ਉਦੋਂ ਹੀ ਆਉਂਦੇ ਆ ਟਰੰਪ ਸਾਹਿਬ ਆਪਣੇ ਨਵੇਂ ਟੈਰਿਫ ਦੀਆਂ ਪਾਲਿਸੀਜ਼ ਲੈ ਕੇ, ਤੇ ਇਹ ਚੀਜ਼ ਇੰਡੀਆ ਦੇ ਇਲੈਕਟ੍ਰੋਨਿਕ ਮੇਕਰ ਕੰਪਨੀਆਂ ਦੇ ਲਈ ਇੱਕ ਬਹੁਤ ਹੀ ਵੱਡੀ ਨੈਗੇਟਿਵ ਆ। ਹੁਣ ਆਪਾਂ ਗੱਲ ਕਰੀਏ ਇੰਡੀਅਨ ਰਿਫਾਈਨਰੀ ਦੇ ਲਈ। ਇੰਡੀਆ ਹੁਣ ਕਿਉਂਕਿ ਮੇਨਲੀ ਜ਼ਿਆਦਾ ਡੀਲ ਕਰ ਰਿਹਾ ਵਾ ਰਸ਼ੀਆ ਦੇ ਨਾਲ, ਕਿਉਂਕਿ ਇੰਡੀਆ ਇਕੱਲੇ ਰਸ਼ੀਆ ਤੋਂ ਜਿਹੜਾ ਆਇਲ ਆ ਉਹਨੂੰ ਇੰਪੋਰਟ ਕਰ ਰਿਹਾ ਵਾ ਆਪਣੇ ਟੋਟਲ ਇੰਪੋਰਟ ਦਾ 37%। ਕਿਉਂ? ਕਿਉਂਕਿ ਇੰਡੀਆ ਨੂੰ ਰਸ਼ੀਆ ਤੋਂ ਜਿਹੜਾ ਇੰਪੋਰਟ ਹੋ ਰਿਹਾ ਵਾ ਤੇਲ, ਉਹ ਨਾਰਮਲ ਪ੍ਰਾਈਸ ਦੇ ਨਾਲੋਂ ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਮਿਲਦਾ, ਤੇ ਟਰੰਪ ਸਾਹਿਬ ਨੂੰ ਇਹ ਚੀਜ਼ ਬਿਲਕੁਲ ਵੀ ਚੰਗੀ ਨਹੀਂ ਲੱਗੀ, ਬਿਲਕੁਲ ਨਾਗਵਾਰ ਗੁਜ਼ਰੀ ਆ। ਤਾਂ ਇਸੇ ਕਰਕੇ ਇੰਡੀਅਨ ਰਿਫਾਈਨਰੀਜ਼ ਦੇ ਉੱਪਰ, ਜੇ ਉਹ ਅਮਰੀਕਾ ਦੇ ਨਾਲ ਅੱਗੇ ਕੰਮ ਕਰਨਾ ਚਾਹੁੰਦੀਆਂ ਨੇ, ਉੱਥੇ ਆਪਣੀ ਪ੍ਰੋਡਕਟਸ ਵੇਚਣੀਆਂ ਚਾਹੁੰਦੀਆਂ, ਤਾਂ ਉਹਨਾਂ ਦੇ ਉੱਪਰ ਟੈਕਸ ਦੀ ਬਹੁਤ ਵੱਡੀ ਗਾਜ ਡਿੱਗਣ ਵਾਲੀ ਆ। ਰਿਲਾਇੰਸ ਇੰਡਸਟਰੀ ਹੋਈ, ਇੰਡੀਅਨ ਆਇਲ ਕਾਰਪੋਰੇਸ਼ਨ, ਭਾਰਤ ਪੈਟਰੋਲੀਅਮ, ਇਹਨਾਂ ਸਾਰੀਆਂ ਕੰਪਨੀਆਂ ਦੇ ਲਈ। ਇਹ ਸੀਗੀ ਇੱਕ ਨੈਗੇਟਿਵ ਨਿਊਜ਼ ਟੈਕਸ ਦੇ ਨਾਲ ਰਿਲੇਟਡ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਬਹੁਤ ਵੱਡੀ ਡੀਲ ਦੀ। ਟਾਟਾ ਮੋਟਰਸ ਦੀ ਡੀਲ ਹੋਈ ਆ, ਬਹੁਤ ਵੱਡੀ ਪੋਜ਼ਿਟਿਵ ਨਿਊਜ਼ ਟਾਟਾ ਮੋਟਰਸ ਦੇ ਲਈ। ਤੁਹਾਨੂੰ ਯਾਦ ਹੋਊਗਾ, ਟਾਟਾ ਮੋਟਰਸ ਨੇ ਸਾਲ 2008 ਦੇ ਵਿੱਚ ਜੈਗੁਆਰ ਲੈਂਡ ਰੋਵਰ ਨੂੰ ਬਾਏ ਕੀਤਾ ਸੀਗਾ 2.3 ਬਿਲੀਅਨ ਡਾਲਰ ਦੇ ਵਿੱਚ। ਅੱਜ ਤੱਕ ਦੀ ਰਿਕਾਰਡਡ ਹਿਸਟਰੀ ਦੀ ਟਾਟਾ ਮੋਟਰਸ ਦੀ ਇਹ ਸਭ ਤੋਂ ਵੱਡੀ ਡੀਲ ਸੀਗੀ। ਇਹ ਜਿਹੜੀ ਹੁਣ ਡੀਲ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹਨੇ ਟਾਟਾ ਮੋਟਰਸ ਦੇ ਉਸ ਰੈਕੋਰਡ ਨੂੰ ਵੀ ਪਿੱਛੇ ਛੱਡਤਾ। ਇਟਲੀ ਦੀ ਇੱਕ ਬਹੁਤ ਹੀ ਵੱਡੀ ਟਰੱਕਾਂ ਦੀ ਕੰਪਨੀ ਆ, ਉਹਦਾ ਨਾਮ ਹੈ ਇਵੈਕੋ। ਜਿਹੜੇ ਕੋਈ ਦੋਸਤ ਇਟਲੀ ਆਪਣੇ ਰਹਿੰਦੇ ਆ, ਉਹਨਾਂ ਨੂੰ ਇਸ ਕੰਪਨੀ ਦੇ ਬਾਰੇ ਚ ਭਲੀ ਭਾਂਤੀ ਪਤਾ ਹੋਊਗਾ। ਤੇ ਹੁਣ ਟਾਟਾ ਮੋਟਰਸ ਵਾਲੇ ਇਵੈਕੋ ਕੰਪਨੀ ਦੇ ਵਿੱਚ ਬਹੁਤ ਇੱਕ ਵੱਡਾ ਹਿੱਸਾ ਖਰੀਦਣ ਜਾ ਰਹੇ ਆ, ਤੇ ਉਹ ਹਿੱਸਾ ਹੈਗਾ ਅਗਨੈਲੀ ਕੰਪਨੀ ਦਾ 27.1% ਦਾ ਸਟੇਕ, ਜਿਹੜਾ ਉਹਨਾਂ ਦਾ ਇਵੈਕੋ ਦੇ ਵਿੱਚ ਸੀਗਾ। ਅਗਨੇਲੀ ਕੰਪਨੀ ਦੇ ਨਾਲ ਟਾਟਾ ਮੋਟਰਸ ਦੇ ਪਹਿਲਾਂ ਤੋਂ ਹੀ ਬੜੇ ਵਧੀਆ ਰਿਲੇਸ਼ਨ ਰਹੇ ਆ। ਫੀਅਟ ਮੋਟਰਸ ਦੀ ਜਿਹੜੀ ਪਾਰਟਨਰਸ਼ਿਪ ਸੀਗੀ ਟਾਟਾ ਮੋਟਰਸ ਦੀ, ਉਹ ਇਹਨਾਂ ਦੀ ਸੀ, ਅਗਨੇਲੀ ਕੰਪਨੀ ਦੀ। ਇੱਕ ਬਹੁਤ ਵੱਡੀ ਫੈਮਿਲੀ ਆ। ਫਰਾਰੀ ਕੰਪਨੀ ਦੇ ਵਿੱਚ ਵੀ ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਹਿੱਸਾ ਵਾ। ਹੁਣ ਜਿਹੜੀ ਇਵੈਕੋ ਆ, ਇਵੈਕੋ ਸਿਰਫ ਇਟਲੀ ਦੀ ਨਹੀਂ, ਪੂਰੇ ਦੇ ਪੂਰੇ ਯੂਰਪ ਦੀ ਇੱਕ ਬਹੁਤ ਵੱਡੀ ਕੰਪਨੀ ਆ ਟਰੱਕਾਂ ਦੀ। 74% ਇਹਨਾਂ ਦਾ ਜਿਹੜਾ ਰੈਵਨਿਊ ਆ, ਉਹ ਪੂਰੇ ਯੂਰਪ 'ਚ ਆਉਂਦਾ, ਬਾਕੀ ਦਾ ਸਾਰਾ ਕੁਛ ਆਸਟ੍ਰੇਲੀਆ, ਕੁਛ ਅਮਰੀਕਾ, ਇਸ ਤਰ੍ਹਾਂ ਵਾ। ਅਗਲੀ ਗੱਲ, ਟਾਟਾ ਮੋਟਰਸ ਦੇ ਲਈ ਇਹ ਚੀਜ਼ ਕਿਉਂ ਬਹੁਤ ਹੀ ਜ਼ਿਆਦਾ ਮਾਇਨੇ ਰੱਖਦੀ ਆ? ਉਹ ਇਸ ਕਰਕੇ ਟਾਟਾ ਮੋਟਰਸ ਦੀ ਜਿਹੜੀ ਯੂਰਪ ਦੇ ਵਿੱਚ ਪ੍ਰੈਜ਼ੈਂਸ ਆ, ਉਹ ਤਕਰੀਬਨ ਨਾ ਮਾਤਰ ਆ।
ਪਰ ਹੁਣ ਟਾਟਾ ਮੋਟਰਸ ਵਾਲੇ ਖਰੀਦ ਰਹੇ ਆ ਇਵੈਕੋ ਨੂੰ। ਇਵੈਕੋ ਆਲਰੇਡੀ ਯੂਰਪ ਦੀ ਇੱਕ ਬਹੁਤ ਵੱਡੀ ਸਥਾਪਿਤ ਹੋਈ ਕੰਪਨੀ ਆ, ਤਾਂ ਟਾਟਾ ਮੋਟਰਸ ਨੂੰ ਕਲੀਅਰਲੀ ਇਹਦੇ ਵਿੱਚ ਐਡਵਾਂਟੇਜ ਮਿਲਣੀ ਆ। ਕਮਰਸ਼ੀਅਲ ਵਹੀਕਲਸ ਦੇ ਵਿੱਚ ਟਾਟਾ ਮੋਟਰਸ ਦਾ ਇੰਡੀਆ ਤੋਂ ਬਾਹਰ ਕੰਮ ਬਹੁਤ ਜ਼ਿਆਦਾ ਘੱਟ ਆ। 90% ਰੈਵਨਿਊ ਆ ਜਿਹੜਾ ਟਾਟਾ ਮੋਟਰਸ ਦਾ, ਉਹ ਸਿਰਫ ਇੰਡੀਆ ਦੇ ਵਿੱਚੋਂ ਆਉਂਦਾ। ਤਾਂ ਇਸ ਕਰਕੇ ਇਸ ਡੀਲ ਦੇ ਉੱਪਰ ਨਿਗਾਹ ਰੱਖਣੀ ਚਾਹੀਦੀ ਆ ਤੇ ਅੱਗੇ ਫਿਊਚਰ ਦੇ ਵਿੱਚ ਟਾਟਾ ਮੋਟਰਸ ਦੇ ਲਈ ਇਹ ਕਿਵੇਂ ਫਾਇਦਾ ਦਿੰਦੀ ਆ, ਇਸ ਚੀਜ਼ ਦੇ ਉੱਪਰ ਵੀ ਧਿਆਨ ਰੱਖਿਆ ਜਾ ਸਕਦਾ। ਅੱਜ ਦੇ ਵੀਡੀਓ ਦੇ ਵਿੱਚ ਹੁਣੇ ਆਪਾਂ ਗੱਲ ਕੀਤੀ ਆ ਇੰਡੀਆ ਦੀ ਅਮਰੀਕਾ ਦੇ ਨਾਲ ਜੋ ਵੀ ਗੱਲਬਾਤ ਚੱਲ ਰਹੀ ਆ, ਪਰ ਇੱਕ ਹੋਰ ਡੀਲ ਇੰਡੀਆ ਦੀ ਥੋੜੇ ਦਿਨ ਪਹਿਲਾਂ ਹੋਈ ਸੀ, ਉਹ ਹੋਈ ਸੀਗੀ ਇੰਗਲੈਂਡ ਦੇ ਨਾਲ, ਯੂਕੇ ਦੇ ਨਾਲ। ਐਕਚੁਅਲੀ ਲਗਾਤਾਰ 3 ਸਾਲ ਦੋਨੇ ਦੇਸ਼ ਇੱਕ ਦੂਸਰੇ ਦੇ ਨਾਲ ਇਹਦੇ ਉੱਪਰ ਗੱਲਬਾਤ ਕਰ ਰਹੇ ਸੀ, ਨੈਗੋਸੀਏਸ਼ਨ ਕਰ ਰਹੇ ਸੀ। ਫਾਈਨਲੀ ਇਹ ਡੀਲ ਅਪਰੂਵ ਹੁੰਦੀ ਆ। ਇੰਡੀਆ ਨੂੰ ਇਹਦਾ ਕਾਫੀ ਜ਼ਿਆਦਾ ਫਾਇਦਾ ਹੋਣਾ ਵਾ। ਇੱਥੇ ਆਪਾਂ ਰਾਜਨੀਤਿਕ ਗੱਲ ਨਹੀਂ ਕਰਦੇ ਤੇ ਇੰਡੀਆ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਨੂੰ ਇਹਦਾ ਸਿੱਧਾ ਸਿੱਧਾ ਫਾਇਦਾ ਹੋਣਾ, ਤੇ ਅੱਜ ਦੇ ਵੀਡੀਓ ਦੇ ਵਿੱਚ ਉਹਨਾਂ ਦੇ ਵਿੱਚੋਂ ਮੈਂ ਸਿਰਫ ਦੋ ਜਾਂ ਤਿੰਨ ਕੰਪਨੀਆਂ ਦਾ ਜ਼ਿਕਰ ਕਰੂੰਗਾ, ਸਿਰਫ ਇੱਕ ਖਾਸ ਇੰਡਸਟਰੀ ਦਾ ਜ਼ਿਕਰ ਕਰੂੰਗਾ। ਸ਼ਾਇਦ ਅਗਲੇ ਕਿਸੇ ਵੀਡੀਓ ਦੇ ਵਿੱਚ ਇਹਦੇ ਬਾਰੇ 'ਚ ਆਪਾਂ ਪ੍ਰੋਪਰ ਗੱਲ ਕਰਾਂਗੇ। ਹੁਣ ਇਹਦੇ ਵਿੱਚ ਹੋਇਆ ਕੀ ਆ? ਬਿਜ਼ਨਸ ਡੀਲ ਹੋਈ ਆ। ਇੱਕ ਤਰ੍ਹਾਂ ਕਹਿ ਲਈਏ ਕਿ ਦੋ ਬਿਜ਼ਨਸਮੈਨਾਂ ਨੇ ਇੱਕ ਦੂਜੇ ਨਾਲ ਹੱਥ ਮਿਲਾਇਆ। ਹੱਥ ਕਿਸ ਤਰ੍ਹਾਂ ਮਿਲਾਇਆ? ਟਰੰਪ ਸਾਹਿਬ ਦੀ ਦੁਨੀਆ ਤੋਂ ਬਿਲਕੁਲ ਉਲਟ ਜਾ ਕੇ, ਜਿੱਥੇ ਟਰੰਪ ਸਾਹਿਬ ਕਹਿ ਰਹੇ ਆ ਕਿ ਅਸੀਂ ਤੁਹਾਡੇ ਤੇ ਬਹੁਤ ਜ਼ਿਆਦਾ ਟੈਰਿਫ ਲਾਵਾਂਗੇ, ਇੱਥੇ ਇਹਨਾਂ ਦੋਨੇ ਦੇਸ਼ਾਂ ਨੇ ਕਿਹਾ ਕਿ ਤੁਸੀਂ ਸਾਡੇ ਉੱਪਰ ਟੈਰਿਫ ਬਿਲਕੁਲ ਘੱਟ ਕਰ ਦਿਓ, ਅਸੀਂ ਤੁਹਾਡੇ ਤੇ ਟੈਰਿਫ ਬਿਲਕੁਲ ਘੱਟ ਕਰ ਦਾਂਗੇ। ਤਾਂ ਹੁਣ ਯੂਕੇ ਨੇ ਕੀ ਕੀਤਾ? ਬਹੁਤ ਸਾਰੀਆਂ ਇਹੋ ਜਿਹੀਆਂ ਇੰਡਸਟਰੀਜ਼ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਡਕਟਸ ਨੇ ਜਿਹੜੀਆਂ ਇੰਡੀਅਨ ਕੰਪਨੀਆਂ ਯੂਕੇ ਦੇ ਵਿੱਚ ਭੇਜਦੀਆਂ ਨੇ, ਉਹਨਾਂ ਦੇ ਉੱਪਰ ਟੈਰਿਫ ਨੂੰ ਤਕਰੀਬਨ ਜ਼ੀਰੋ ਕਰਤਾ ਜਾਂ ਫਿਰ ਕਈ ਕੇਸਾਂ ਦੇ ਵਿੱਚ ਬਹੁਤ ਹੱਦ ਤੱਕ ਘਟਾਤਾ। ਇੰਡੀਅਨ ਕੰਪਨੀਆਂ ਨੂੰ ਉਹਦਾ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ। ਪਰ ਇੱਥੇ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਿਰਫ ਟੂ ਵੀਲਰ ਕੰਪਨੀਆਂ ਦੀ। ਇੰਡੀਆ ਤੋਂ ਜਿੰਨਾ ਐਕਸਪੋਰਟ ਹੁੰਦਾ ਵਾ ਯੂਰਪ ਨੂੰ, ਉਹ ਹੈਗਾ 6.75 ਬਿਲੀਅਨ ਡਾਲਰ ਦਾ, ਜੇ ਸਿਰਫ ਆਪਾਂ ਟੂ ਵੀਲਰ ਕੰਪਨੀਆਂ ਦੀ ਗੱਲ ਕਰੀਏ, ਤੇ ਉਹਦਾ ਇੱਕ ਬਹੁਤ ਵੱਡਾ ਪਾਰਟ ਜਾਂਦਾ ਵਾ ਇਕੱਲੇ ਯੂਕੇ ਨੂੰ। ਇਸ ਡੀਲ ਤੋਂ ਪਹਿਲਾਂ ਯੂਕੇ ਇੰਡੀਅਨ ਕੰਪਨੀਆਂ ਦੇ ਉੱਪਰ ਇੱਕ ਬਹੁਤ ਵੱਡਾ ਟੈਕਸ ਲਾਉਂਦਾ ਸੀ, ਤਾਂ ਉਹ ਕਲੀਅਰਲੀ ਉਹਨਾਂ ਦੇ ਲਈ ਬਹੁਤ ਨੈਗੇਟਿਵ ਸੀ। ਜਿੰਨਾ ਤੁਹਾਨੂੰ ਪ੍ਰੋਫਿਟ ਹੋਣਾ ਵਾ ਆਪਣੇ ਇੱਕ ਟੂ ਵੀਲਰ ਨੂੰ ਵੇਚ ਕੇ, ਉਹਦਾ ਇੱਕ ਬਹੁਤ ਵੱਡਾ ਹਿੱਸਾ ਨਿਕਲ ਜਾਣਾ ਵਾ ਟੈਕਸ ਦੇ ਵਿੱਚ। ਤਾਂ ਜਦ ਟੈਕਸ ਹੀ ਮਾਫ ਹੋ ਗਿਆ, ਤਾਂ ਉਹ ਜਿੰਨਾ ਬਚਿਆ ਹੋਇਆ ਅਮਾਉਂਟ ਆ, ਉਹ ਸਾਰਾ ਦਾ ਸਾਰਾ ਤੁਹਾਡੀ ਆਪਣੀ ਜੇਬ ਦੇ ਵਿੱਚ ਪੈਣਾ ਪ੍ਰੋਫਿਟ ਦੇ ਤੌਰ ਤੇ। ਹੀਰੋ ਮੋਟੋਕਾਰਪ, ਇਸ ਕੰਪਨੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ। ਉਹਦਾ ਕਾਰਨ ਇਹ ਆ ਕਿਉਂਕਿ ਹੀਰੋ ਗਰੁੱਪ ਵਾਲੇ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਆਪਣਾ ਇੱਕ ਪਲਾਨ ਬਣਾ ਰਹੇ ਆ ਕਿ ਯੂਕੇ ਦੇ ਵਿੱਚ ਆਪਣੇ ਮੋਟਰਸਾਈਕਲਸ ਨੂੰ, ਆਪਣੇ ਟੂ ਵੀਲਰਸ ਨੂੰ ਵੇਚਿਆ ਜਾਵੇ। ਇਸ ਤੋਂ ਇਲਾਵਾ TVS motor, TVS motor ਦੀ ਆਲਰੇਡੀ ਯੂਰਪ ਦੇ ਵਿੱਚ, ਯੂਕੇ ਦੇ ਵਿੱਚ ਬਹੁਤ ਵੱਡੀ ਪ੍ਰੈਜ਼ੈਂਸ ਆ, ਤਾਂ ਇਸ ਕਰਕੇ ਇਹਨਾਂ ਦੋ ਕੰਪਨੀਆਂ ਨੂੰ ਸਪੈਸ਼ਲੀ ਬਹੁਤ ਵੱਡਾ ਬੈਨੀਫਿਟ ਮਿਲ ਸਕਦਾ। ਅੱਜ ਦੇ ਵੀਡੀਓ 'ਚ ਸਿਰਫ ਇੰਨਾ ਹੀ। ਕੱਲ ਨੂੰ ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ, ਮੈਂ ਕੋਸ਼ਿਸ਼ ਕਰੂੰਗਾ ਉਹਦੇ ਵਿੱਚ ਕੁਝ ਕੰਪਨੀਆਂ ਦੀ ਗੱਲ ਕਰਾਂਗੇ, ਉਹ ਵਾਲੀਆਂ ਕੰਪਨੀਆਂ ਜਿਹੜੀਆਂ ਮੈਨੂੰ ਲੱਗ ਰਿਹਾ ਕਿ ਬਹੁਤ ਹੀ ਚੰਗੀਆਂ ਨੇ, ਪਰ ਫਿਲਹਾਲ ਕਿਸੇ ਵੀ ਇੱਕ ਜਾਂ ਦੋ ਕਾਰਨਾਂ ਦੇ ਕਰਕੇ ਆਪਣੇ ਸਟਾਕ ਪ੍ਰਾਈਸ ਤੋਂ, ਜਿੰਨਾ ਉਹਨਾਂ ਨੇ ਆਲ ਟਾਈਮ ਹਾਈ ਲਾਇਆ, ਉਹਦੇ ਤੋਂ ਕਾਫੀ ਥੱਲੇ ਚੱਲ ਰਹੀਆਂ ਨੇ। ਤਾਂ ਪਰ ਫਿਲਹਾਲ ਲਈ ਅੱਜ ਦੇ ਵੀਡੀਓ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ 'ਚ।